ਕੀ ਲਿਖਾਂ ਮੈਂ, ਇਹ ਫਿਲਮ ਵੀ ਪ੍ਰਤੱਖ ਪ੍ਰਮਾਣ ਹੈ ਅਰਦਾਸ ਦੀ ਸ਼ਕਤੀ ਦਾ ਸਾਡੇ ਲਈ। ਮੈਨੂੰ ਯਾਦ ਹੈ ਕਿ ਕਿੰਨੇ ਲੋਕ ਇਹ ਕਹਿੰਦੇ ਸੀ ਕਿ ਪੰਗਾ ਲੈ ਰਿਹਾ ਹੈ, ਚੱਲਣੀ ਨਹੀਂ, ਨਾ ਹੀ ਤੁਹਾਡੇ ਤੋਂ ਬਣਨੀ ਹੈ। ਪਰ ਇੱਕ ਅਰਦਾਸ ਸੀ ਉਸ ਅਕਾਲ ਪੁਰਖ ਅੱਗੇ ਕਿ ਸੱਚੇ ਪਾਤਸ਼ਾਹ, ਤੂੰ ਕਰਵਾਉਣ ਵਾਲਾ ਹੈ, ਤੂੰ ਹੀ ਕਰਵਾ ਲਈ ਬਲ ਬਖਸ਼ੀ ਤੇ ਅੱਜ ਉਹੀ ਅਰਦਾਸ ਦੀ ਕਲਾ ਵਰਤ ਰਹੇ ਹਾਂ। ਇਹ ਬੜੀਆਂ ਚਾਲਾਂ ਸਾਜ਼ਿਸ਼ਾਂ ਹੋਈਆਂ ਇੰਡਸਟਰੀ 'ਚ ਵੀ ਤੇ ਬਾਹਰ ਵੀ, ਪਰ ਜਦੋਂ ਬਾਂਹ ਸਾਹਿਬਜ਼ਾਦਿਆਂ ਨੇ ਫੜੀ ਹੋਵੇ ਤਾਂ ਕੋਈ ਵਾਲ ਵੀ ਵਿੰਗਾ ਨਹੀਂ ਕਰ ਸਕਦਾ, ਉਹਦੀ ਕਿਰਪਾ ਵਰਤ ਜਾਂਦੀ। ਹਿੰਦੀ ਵਾਲੇ ਰਿਵਿਊਜ਼ ਕਰ ਰਹੇ ਨੇ, ਆਲੋਚਕ ਰਿਵਿਊਜ਼ ਕਰ ਰਹੇ ਨੇ, ਕਹਿ ਰਹੇ ਆ ਕਿ ਜ਼ਰੂਰ ਦੇਖੋ। ਪੰਜਾਬੀ ਵਾਲੇ ਵੀ ਕਈ ਜਾਗਦੇ ਜ਼ਮੀਰਾਂ ਵਾਲੇ ਆਪਣੇ ਵਧੀਆ ਫਰਜ਼ ਨਿਭਾ ਰਹੇ ਨੇ, ਪਰ ਕਈ ਜਿਨ੍ਹਾਂ ਦਾ ਪੱਕਾ ਹੀ ਕੰਮ ਨੈਗੇਟਿਵਿਟੀ ਦੀ ਰੋਟੀ ਖਾਣਾ ਹੈ, ਉਹ ਆਪਣੇ ਕੰਮ ਲੱਗੇ ਹੋਏ ਨੇ ਤੇ ਲੱਤਾਂ ਖਿੱਚਣ। ਪੰਜਾਬੀ ਬੋਲੀ ਤੇ ਸਿਨੇਮਾ ਅੱਗੇ ਵੱਧ ਲੈਣ ਦਿਓ। ਤੁਹਾਡੇ ਰਿਵਿਊਜ਼ ਕਿਸੇ ਨੇ ਕਿਹਾ ਪਾਉਣ ਨੂੰ, ਜਿੰਨਾ ਮਰਜ਼ੀ ਕਰ ਲਓ, ਤੁਹਾਨੂੰ ਪੈਸੇ ਨਾ ਕਦੀ ਦਿੱਤੇ ਐ ਤੇ ਨਾ ਹੀ ਕਦੀ ਦੇਣੇ ਐ, ਤੁਸੀਂ ਆਪਣਾ ਕੰਮ ਲੱਗੇ ਰਹੋ। ਮਸਤਾਨੇ ਇੱਕ ਫਿਲਮ ਨਹੀਂ, ਜਜ਼ਬਾਤ ਨੇ ਸਭ ਦੇ ਤੇ ਤੇ ਸ਼ੁਰੂਆਤ ਆ ਜਿਹੜੀ ਅਸੀਂ ਗੱਡੀਆਂ ਦੀ ਸਟੇਜ ਤੇ ਬਹਿ ਕੇ ਕੀਤੀ ਹੈ, ਪਰ ਸਭ ਕੁਝ ਦਾਅ ਤੇ ਲਾ ਕੇ ਕੀਤੀ ਹੈ। ਦਿਲੋਂ ਧੰਨਵਾਦ ਸਾਰੇ ਪੰਜਾਬੀਆਂ ਦਾ ਜਿਨ੍ਹਾਂ ਨੇ ਪਿਆਰ ਬਖਸ਼ਿਆ ਤੇ ਬਖਸ਼ ਰਹੇ ਹਨ। ਕਦੇ ਫਿਲਮ ਦੇ ਵਿੱਚ ਲੰਗਰ ਲੱਗਦਾ ਨਹੀਂ ਦੇਖਿਆ ਸੀ, ਤੁਸੀਂ ਉਹ ਵੀ ਲਗਾ ਦਿੱਤਾ। ਇੰਨਾ ਪਿਆਰ ਬਖਸ਼ਣ ਦੇ ਲਈ ਦਿਲੋਂ ਧੰਨਵਾਦ ਹੈ। ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਦੇ। ਸ਼ਹੀਦ ਸਿੰਘ ਜੀ ਸਹਾਇ, ਅਕਾਲ ਹੀ ਅਕਾਲ। ਇਹ ਨੋਟ Tarsem Jassar ਵੱਲੋਂ ਉਹਨਾਂ ਦੇ ਸੋਸ਼ਲ ਮੀਡੀਆ ਹੈਂਡਲ ਤੇ ਸਾਂਝਾ ਕੀਤਾ ਗਿਆ। ਮਸਤਾਨੇ ਦੀ ਸਫਲਤਾ ਤੋਂ ਬਾਅਦ Tarsem Jassar ਨੇ ਇਹ ਗੱਲਾਂ ਆਖੀਆਂ ਨੇ। ਤੁਹਾਡੀ ਜੋ ਵੀ ਰਾਏ ਹੈ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸ਼ੇਅਰ ਕਰੋ। ਕੀ ਲਿਖਾਂ ਮੈਂ, ਇਹ ਫਿਲਮ ਵੀ ਪ੍ਰਤੱਖ ਪ੍ਰਮਾਣ ਹੈ ਅਰਦਾਸ ਦੀ ਸ਼ਕਤੀ ਦਾ ਸਾਡੇ ਲਈ। ਮੈਨੂੰ ਯਾਦ ਹੈ ਕਿ ਕਿੰਨੇ ਲੋਕ ਇਹ ਕਹਿੰਦੇ ਸੀ ਕਿ ਪੰਗਾ ਲੈ ਰਿਹਾ ਹੈ, ਚੱਲਣੀ ਨਹੀਂ, ਨਾ ਹੀ ਤੁਹਾਡੇ ਤੋਂ ਬਣਨੀ ਹੈ। ਪਰ ਇੱਕ ਅਰਦਾਸ ਸੀ ਉਸ ਅਕਾਲ ਪੁਰਖ ਅੱਗੇ ਕਿ ਸੱਚੇ ਪਾਤਸ਼ਾਹ, ਤੂੰ ਕਰਵਾਉਣ ਵਾਲਾ ਹੈ, ਤੂੰ ਹੀ ਕਰਵਾ ਲਈ ਬਲ ਬਖਸ਼ੀ ਤੇ ਅੱਜ ਉਹੀ ਅਰਦਾਸ ਦੀ ਕਲਾ ਵਰਤ ਰਹੇ ਹਾਂ। ਇਹ ਬੜੀਆਂ ਚਾਲਾਂ ਸਾਜ਼ਿਸ਼ਾਂ ਹੋਈਆਂ ਇੰਡਸਟਰੀ 'ਚ ਵੀ ਤੇ ਬਾਹਰ ਵੀ, ਪਰ ਜਦੋਂ ਬਾਂਹ ਸਾਹਿਬਜ਼ਾਦਿਆਂ ਨੇ ਫੜੀ ਹੋਵੇ ਤਾਂ ਕੋਈ ਵਾਲ ਵੀ ਵਿੰਗਾ ਨਹੀਂ ਕਰ ਸਕਦਾ, ਉਹਦੀ ਕਿਰਪਾ ਵਰਤ ਜਾਂਦੀ। ਹਿੰਦੀ ਵਾਲੇ ਰਿਵਿਊਜ਼ ਕਰ ਰਹੇ ਨੇ, ਆਲੋਚਕ ਰਿਵਿਊਜ਼ ਕਰ ਰਹੇ ਨੇ, ਕਹਿ ਰਹੇ ਆ ਕਿ ਜ਼ਰੂਰ ਦੇਖੋ। ਪੰਜਾਬੀ ਵਾਲੇ ਵੀ ਕਈ ਜਾਗਦੇ ਜ਼ਮੀਰਾਂ ਵਾਲੇ ਆਪਣੇ ਵਧੀਆ ਫਰਜ਼ ਨਿਭਾ ਰਹੇ ਨੇ, ਪਰ ਕਈ ਜਿਨ੍ਹਾਂ ਦਾ ਪੱਕਾ ਹੀ ਕੰਮ ਨੈਗੇਟਿਵਿਟੀ ਦੀ ਰੋਟੀ ਖਾਣਾ ਹੈ, ਉਹ ਆਪਣੇ ਕੰਮ ਲੱਗੇ ਹੋਏ ਨੇ ਤੇ ਲੱਤਾਂ ਖਿੱਚਣ। ਪੰਜਾਬੀ ਬੋਲੀ ਤੇ ਸਿਨੇਮਾ ਅੱਗੇ ਵੱਧ ਲੈਣ ਦਿਓ। ਤੁਹਾਡੇ ਰਿਵਿਊਜ਼ ਕਿਸੇ ਨੇ ਕਿਹਾ ਪਾਉਣ ਨੂੰ, ਜਿੰਨਾ ਮਰਜ਼ੀ ਕਰ ਲਓ, ਤੁਹਾਨੂੰ ਪੈਸੇ ਨਾ ਕਦੀ ਦਿੱਤੇ ਐ ਤੇ ਨਾ ਹੀ ਕਦੀ ਦੇਣੇ ਐ, ਤੁਸੀਂ ਆਪਣਾ ਕੰਮ ਲੱਗੇ ਰਹੋ।
ਮਸਤਾਨੇ ਇੱਕ ਫਿਲਮ ਨਹੀਂ, ਜਜ਼ਬਾਤ ਨੇ ਸਭ ਦੇ ਤੇ ਤੇ ਸ਼ੁਰੂਆਤ ਆ ਜਿਹੜੀ ਅਸੀਂ ਗੱਡੀਆਂ ਦੀ ਸਟੇਜ ਤੇ ਪੈ ਕੇ ਕੀਤੀ ਹੈ, ਪਰ ਸਭ ਕੁਝ ਦਾਅ ਤੇ ਲਾ ਕੇ ਕੀਤੀ ਹੈ। ਦਿਲੋਂ ਧੰਨਵਾਦ ਸਾਰੇ ਪੰਜਾਬੀਆਂ ਦਾ ਜਿਨ੍ਹਾਂ ਨੇ ਪਿਆਰ ਬਖਸ਼ਿਆ ਤੇ ਬਖਸ਼ ਰਹੇ ਹਨ। ਕਦੇ ਫਿਲਮ ਦੇ ਵਿੱਚ ਲੰਗਰ ਲੱਗਦਾ ਨਹੀਂ ਦੇਖਿਆ ਸੀ, ਤੁਸੀਂ ਉਹ ਵੀ ਲਗਾ ਦਿੱਤਾ। ਇੰਨਾ ਪਿਆਰ ਬਖਸ਼ਣ ਦੇ ਲਈ ਦਿਲੋਂ ਧੰਨਵਾਦ ਹੈ। ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਦੇ, ਸ਼ਹੀਦ ਸਿੰਘ ਜੀ ਸਹਾਇ ਅਕਾਲ ਹੀ ਅਕਾਲ। ਇਹ ਨੋਟ Tarsem Jassar ਵੱਲੋਂ ਉਹਨਾਂ ਦੇ ਸੋਸ਼ਲ ਮੀਡੀਆ ਹੈਂਡਲ ਤੇ ਸਾਂਝਾ ਕੀਤਾ ਗਿਆ। ਮਸਤਾਨੇ ਦੀ ਸਫਲਤਾ ਤੋਂ ਬਾਅਦ Tarsem Jassar ਨੇ ਇਹ ਗੱਲਾਂ ਆਖੀਆਂ ਨੇ। ਤੁਹਾਡੀ ਜੋ ਵੀ ਰਾਏ ਹੈ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸ਼ੇਅਰ ਕਰੋ।